ਗੁਰੂ ਪਰਿਵਾਰ ਦੇ ਚੋਂ ਧੀ ਵਿਆਹ ਕੇ ਗਈਆਂ, ਧੀਆਂ ਵਿਆਹੀਆਂ ਗਈਆਂ। ਜਿਵੇਂ ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਤਿੰਨ ਭੱਬੇ ਬੀਬੀ ਭਾਨੀ ਜੀ ਨੂੰ ਦਿੱਤੇ ਸੀ, ਤਿੰਨ ਭੱਬਿਆਂ ਦੀ ਬਖਸ਼ਿਸ਼ ਕੀਤੀ ਸੀ ਬੀਬੀ ਭਾਨੀ ਜੀ ਨੂੰ ਵੀ ਧੀਏ ਅੱਜ ਤੂੰ ਵਿਆਹ ਕੇ ਚੱਲੀ ਐ ਤੇ ਆਪਣੇ ਪੱਲੇ ਦੇ ਨਾਲ ਤਿੰਨ ਭੱਬੇ ਬੰਨ੍ਹ ਕੇ ਲੈ ਜਾ। ਪਹਿਲਾ ਭੱਬਾ ਇਹ ਦਿੱਤਾ ਸੀ ਆਪਣੀ ਧੀ ਨੂੰ। ਇਹ ਵੀ ਸਾਨੂੰ ਸਿੱਖਿਆ ਦਿੰਦਾ ਭਾਈ, ਜਦੋਂ ਘਰੋਂ ਧੀ ਨੂੰ ਵਿਆਹ ਕੇ ਤੋਰਨਾ ਉਦੋਂ ਉਹਨੂੰ ਸਿੱਖਿਆ ਕੀ ਦੇ ਕੇ ਤੋਰਨੀ ਹੈ, ਮਾਵਾਂ ਨੇ ਕੀ ਸਿੱਖਿਆ ਦੇਣੀ ਹੈ, ਪਿਤਾ ਨੇ ਕੀ ਸਿੱਖਿਆ ਦੇਣੀ ਹੈ। ਧੀਆਂ ਵੀ ਧਿਆਨ ਦੇ ਨਾਲ ਸੁਣਨ, ਸਾਡੀ ਵਿਰਾਸਤ ਹੈ ਇਹ। ਪਹਿਲਾ ਭੱਬਾ ਸੀ ਭਲਾ ਜੀ, ਜੋ ਕਹਿੰਦੇ ਨੇ ਮਾਪੇ, ਅੱਜ ਤੋਂ ਬਾਅਦ ਧੀਏ ਤੇਰੀ ਸੱਸ ਤੇਰੀ ਮਾਂ, ਤੇਰਾ ਸਹੁਰਾ ਤੇਰਾ ਪਿਤਾ, ਤੇਰਾ ਪਤੀ ਤੇਰੇ ਵਾਸਤੇ ਪਰਮੇਸ਼ਰ। ਜੋ ਕਹਿੰਦਾ ਹੈ ਤੇਰਾ ਸਹੁਰਾ ਪਰਿਵਾਰ, ਉਹਨੂੰ ਭਲਾ ਕਰਕੇ ਜਾਣਨਾ ਹੈ। ਆਖੋ ਸਤਨਾਮ ਸ਼੍ਰੀ। ਪਹਿਲਾ ਭੱਬਾ ਦਿੱਤਾ ਸੀ ਆਪਣੀ ਧੀ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ। ਜ਼ਰੂਰਤ ਹੈ ਅੱਜ ਦੇ ਸਮੇਂ ਦੇ ਵਿੱਚ ਇਹ ਦੱਸਣ ਦੀ ਆਪਣੇ ਬੱਚਿਆਂ ਨੂੰ। ਦੂਸਰਾ ਭੱਬਾ ਭੁੱਲ ਗਈ ਜੀ। ਇਹ ਭੱਬਾ ਯਾਦ ਰੱਖੀਂ ਧੀਏ, ਜਦੋਂ ਤੇਰੇ ਤੋਂ ਕੋਈ ਗਲਤੀ ਹੋ ਜਾਏ, ਜਿੱਥੇ ਤੂੰ ਗਲਤ ਹੋਵੇਂ, ਤੈਨੂੰ ਕੋਈ ਝਿੜਕੇ ਉਹਨਾਂ ਕਾਰਨ ਕਰਕੇ ਤੈਨੂੰ ਕੋਈ ਝਿੜਕ ਦੇ, ਤੇ ਤੂੰ ਅੱਗੋਂ ਗੁੱਸਾ ਨਹੀਂ ਕਰਨਾ, ਆਪਣੀ ਗਲਤੀ ਕਬੂਲਣੀ, ਨਾਲ ਦੀ ਨਾਲ ਕਹਿ ਦੇਣਾ ਮਾਤਾ ਜੀ, ਪਿਤਾ ਜੀ, ਪਤੀ ਦੇਵ ਜੀ ਭੁੱਲ ਗਈ। ਆਖੋ ਸਤਨਾਮ ਸ਼੍ਰੀ। ਪਹਿਲਾ ਭੱਬਾ ਭਲਾ ਜੀ, ਦੂਜਾ ਭੱਬਾ ਭੁੱਲ ਗਈ ਜੀ, ਤੇ ਤੀਜਾ ਭੱਬਾ ਭਾਣਾ। ਜਦੋਂ ਪਰਿਵਾਰਾਂ 'ਚ ਰਹਿੰਦੇ ਆ ਉਦੋਂ ਲਾਭ ਵੀ ਹੁੰਦੇ ਨੇ, ਉਦੋਂ ਹਾਨੀਆਂ ਵੀ ਹੁੰਦੀਆਂ ਨੇ, ਸੁੱਖ ਵੀ ਆਉਂਦਾ, ਦੁੱਖ ਵੀ ਆਉਂਦਾ। ਜਿਹੜਾ ਸਮਾਂ ਬਦਲਦਾ ਰਹਿੰਦਾ, ਇਹ ਨਹੀਂ ਵੀ ਸੁੱਖ ਦੇ ਸਮੇਂ ਬੜੀਆਂ ਖੁਸ਼ੀਆਂ ਮਨਾਈਆਂ, ਜਦੋਂ ਦੁੱਖ ਆ ਗਿਆ ਤੇ ਉਦੋਂ ਗੁੱਸੇ ਹੋ ਜਾਏ, ਐਦਾਂ ਨਹੀਂ। ਧੀਏ ਇੱਕ ਗੱਲ ਪੱਲੇ ਬੰਨ੍ਹ ਲੈ ਅੱਜ ਮੇਰੀ, ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ ਬੀਬੀ ਭਾਨੀ ਨੂੰ, ਸੁੱਖ ਆਏ ਤਾਂ ਵੀ ਭਾਣਾ, ਦੁੱਖ ਆਏ ਤਾਂ ਵੀ ਪਰਮੇਸ਼ਰ ਦਾ ਭਾਣਾ। ਆਖੋ ਸਤਨਾਮ ਸ਼੍ਰੀ। ਤਕਲੀਫ ਹੋਵੇ, ਆਪਣੇ ਜੀਵਨ ਸਾਥੀ ਦਾ ਸਾਥ ਨਹੀਂ ਛੱਡਣਾ, ਉਹਦਾ ਵੀ ਹੌਸਲਾ ਵਧਾਉਣਾ ਤੇ ਖੁਦ ਵੀ ਹੌਸਲੇ ਦੇ ਚ ਰਹਿਣਾ, ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਨੂੰ ਕਬੂਲਣਾ। ਆਖੋ ਸਤਨਾਮ ਸ਼੍ਰੀ। ਇਹ ਤਿੰਨ ਭੱਬੇ ਦਿੱਤੇ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ। ਹੁਣ ਮੈਂ ਕਰਾਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਦੋਂ ਆਪਣੀ ਲਾਡਲੀ ਧੀ, ਇੱਕੋ ਇੱਕ ਧੀ ਸੀ, ਬੀਬੀ ਪੀਰੋ ਦਾ ਵਿਆਹ ਕੀਤਾ, ਰੱਖਿਆ ਤੇ ਅਨੰਦਪੁਰ ਸਾਹਿਬ ਸੀ, ਕਰਨਾ ਪਿਆ ਝਬਾਲ ਵਿਖੇ, ਕਿਉਂਕਿ ਬਹੁਤ ਸਾਰਾ ਉਪੱਦਰ ਮਚਾਇਆ ਸ਼ਾਹਜਹਾਨ ਨੇ, ਫੌਜਾਂ ਭੇਜ ਦਿੱਤੀਆਂ ਸੀ। ਅੰਮ੍ਰਿਤਸਰ ਸਾਹਿਬ ਵਿਖੇ ਵਿਆਹ ਹੋਣਾ ਮੁਮਕਿਨ ਨਹੀਂ ਰਿਹਾ। ਤੇ ਫਿਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਝਬਾਲ ਵਿਖੇ ਵਿਆਹ ਕਰਾਂਗੇ, ਚੱਲੋ ਸਾਰੀਆਂ ਸਿੱਖ ਸੰਗਤਾਂ ਉੱਥੇ ਚੱਲੋ। ਦੁਬਾਰਾ ਮਿਠਾਈ ਤਿਆਰ ਕੀਤੀ। ਬੜਾ ਵੱਡਾ ਪ੍ਰਸੰਗ ਹੈ, ਮੈਂ ਸਿਰਫ ਟੂਕ ਮਾਤਰ ਗੱਲ ਕਰਨੀ ਕਿ ਜਦੋਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੀ ਧੀ ਨੂੰ ਵਿਆਹ ਕੇ ਘਰੋਂ ਤੋਰਿਆ, ਜਦੋਂ ਵਿਆਹ ਸੰਪੰਨ ਹੋਇਆ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਆਪਣੀ ਧੀ ਨੂੰ ਤੁਰਨ ਵੇਲੇ ਸਿੱਖਿਆ ਦਿੰਦੇ ਵੀ ਧੀਏ, ਮੈਂ ਤੈਨੂੰ ਸਿੱਖਿਆ ਦਿੰਨਾ ਤੇ ਇਹ ਸਿੱਖਿਆ ਆਪਣੇ ਪੱਲੇ ਬੰਨ੍ਹ ਕੇ ਲੈ ਜਾ, ਤੂੰ ਹੁਣ ਸਹੁਰੇ ਪਰਿਵਾਰ ਦੇ ਵਿੱਚ ਜਾਣ ਲੱਗੀ ਏ, ਕਰਨਾ ਕੀ ਏ ਜਾ ਕੇ, ਕਿੱਦਾਂ ਦਾ ਤੇਰਾ ਵਰਤ ਵਰਤਾਵਾ ਚਾਹੀਦਾ ਸਹੁਰੇ ਪਰਿਵਾਰ ਦੇ ਵਿੱਚ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪਣੀ ਧੀ ਨੂੰ ਕਹਿੰਦੇ, ਪ੍ਰਾਤਾ ਕਾਲ ਉੱਠ ਮੱਜਨ ਕਰੀਐ। ਇਹ ਮੇਰੀ ਗੱਲ ਪੱਲੇ ਬੰਨ੍ਹ ਲੈ ਵੀ ਜਦੋਂ ਸਹੁਰੇ ਪਰਿਵਾਰ ਦੇ ਵਿੱਚ ਚਲੀ ਗਈ, ਪ੍ਰਾਤଃ ਕਾਲ ਦਾ ਮਤਲਬ ਅੰਮ੍ਰਿਤ ਵੇਲੇ ਉੱਠ ਕੇ ਧੀਏ ਸਭ ਤੋਂ ਪਹਿਲਾਂ ਇਸ਼ਨਾਨ ਸੋਧਣਾ ਹੈ। ਆਖੋ ਸਤਨਾਮ ਸ਼੍ਰੀ। ਪ੍ਰਾਤଃ ਕਾਲ ਉੱਠ ਮੱਜਨ ਕਰੀਐ, ਗੁਰਬਾਣੀ ਕੋ ਮੁਖ ਤੇ ਰਲੀਐ, ਤੇ ਆਪਣੇ ਜ਼ੁਬਾਨ ਤੋਂ ਸਤਿਗੁਰੂ ਜੀ ਦਾ ਨਾਮ ਤੇ ਬਾਣੀ ਦਾ ਉਚਾਰਨ ਕਰਨਾ ਹੈ। ਆਖੋ ਸਤਨਾਮ ਸ਼੍ਰੀ। ਆਰੰਭਤਾ ਸਤਿਗੁਰੂ ਦੇ ਨਾਮ ਦੇ ਨਾਲ, ਸਤਿਗੁਰੂ ਦੀ ਬਾਣੀ ਦੇ ਨਾਲ ਕਰਨੀ ਹੈ। ਪ੍ਰਾਤଃ ਕਾਲ ਉੱਠ ਮੱਜਨ ਕਰੀਐ, ਗੁਰਬਾਣੀ ਕੋ ਮੁਖ ਤੇ ਰਲੀਐ, ਧੀਏ ਆਪਣੇ ਮੂੰਹ ਦੇ ਉੱਤੇ ਸਤਿਗੁਰੂ ਦੀ ਬਾਣੀ ਵਸਾ ਕੇ ਰੱਖਣੀ ਹੈ। ਇਹ ਨਾ ਤੈਨੂੰ ਵਿਸਰੇ ਕਦੇ ਵੀ। ਪੁਨਾ ਜਿਤੇ ਵਿਵਹਾਰ ਜੋ ਹੋਈ, ਭਲੇ ਸੰਭਾਰੋ ਨੀਕੇ ਸੋਈ। ਫੇਰ ਗੁਰਬਾਣੀ ਪੜ੍ਹ ਕੇ ਆਪਣਾ ਨਿਤਨੇਮ ਸਫਲਾ ਕਰਕੇ ਸਵਾਰ ਕੇ ਆਪਣਾ ਅੰਮ੍ਰਿਤ ਵੇਲਾ, ਫੇਰ ਜਿੰਨੇ ਕੰਮਕਾਰ ਨੇ ਫਿਰ ਸਾਰੇ ਦੇ ਸਾਰੇ ਸੰਭਾਲ ਲੈਣੇ। ਆਖੋ ਸਤਨਾਮ ਸ਼੍ਰੀ। ਸਭ ਤੋਂ ਪਹਿਲਾ ਕੰਮ ਇਹੀ ਆ ਵੀ ਅੰਮ੍ਰਿਤ ਵੇਲੇ ਉੱਠੇ, ਉੱਠ ਕੇ ਇਸ਼ਨਾਨ ਕਰੇ ਤੇ ਇਸ਼ਨਾਨ ਕਰਕੇ ਸਤਿਗੁਰੂ ਦੀ ਬਾਣੀ ਪੜ੍ਹੇ। ਬਾਣੀ ਪੜ੍ਹਨ ਦੇ ਬਾਅਦ ਜਿੰਨੇ ਕੰਮਕਾਰ ਨੇ ਫੇਰ ਕਰਨੇ ਸ਼ੁਰੂ ਕਰਨੇ। ਆਖੋ ਸਤਨਾਮ ਸ਼੍ਰੀ। ਫੇਰ ਕੰਮਕਾਰ ਕਰਨੇ ਨੇ ਤੈਂ। ਫਿਰ ਸਤਿਗੁਰੂ ਜੀ ਕਹਿਣ ਲੱਗੇ, ਮੋਹ ਪੈ ਉਪਾਲੰਭ ਨਾ ਆਵੈ। ਇੱਕ ਗੱਲ ਦਾ ਧਿਆਨ ਰੱਖੀਂ ਧੀਏ ਵੀ ਮੈਨੂੰ ਉਲਾਂਭਾ ਨਾ ਆਵੇ ਤੇਰਾ। ਆਖੋ ਸਤਨਾਮ ਸ਼੍ਰੀ। ਪਿਤਾ ਦੇ ਲਈ ਧੀ ਜਾਂ ਪੁੱਤਰ ਦਾ ਉਲਾਂਭਾ ਬੜੀ ਨਮੋਸ਼ੀ ਹੁੰਦੀ। ਨੀਵੀਂ ਪੈ ਜਾਏ ਪਿਤਾ ਦੀ ਧੀ ਕਰਕੇ ਜਾਂ ਪੁੱਤ ਕਰਕੇ, ਬੜੀ ਨਮੋਸ਼ੀ ਵਾਲੀ ਗੱਲ ਧੀਏ, ਮੋਹ ਪੈ ਉਪਾਲੰਭ ਨਾ ਆਵੈ, ਮੈਨੂੰ ਤੇਰਾ ਉਲਾਂਭਾ ਨਾ ਆਵੇ ਬਸ। ਇਹੀ ਪ੍ਰਕਾਰ ਸਰਬ ਸੁਖ ਪਾਵੈ, ਫੇਰ ਹੀ ਸਾਰੇ ਸੁਖੀ ਰਹਿ ਸਕਦੇ, ਤੂੰ ਵੀ ਸੁਖੀ ਰਹਿ ਸਕਦੀ, ਤੇਰਾ ਸਹੁਰਾ ਪਰਿਵਾਰ ਵੀ ਸੁਖੀ ਰਹੇਗਾ, ਮੈਂ ਵੀ ਸੁਖੀ ਰਹਾਂਗਾ, ਸਾਰੇ ਹੀ ਸੁਖੀ ਰਹਾਂਗੇ। ਇਹ ਸਿੱਖਿਆ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦੇ ਕੇ ਤੋਰੀ ਸੀ ਆਪਣੀ ਧੀ ਨੂੰ। ਅੱਜ ਵੀ ਫਿਰ ਪਿਤਾ ਨੂੰ ਚਾਹੀਦਾ, ਮਾਂ ਨੂੰ ਚਾਹੀਦਾ ਵੀ ਜਦੋਂ ਉਹ ਆਪਣੀ ਧੀ ਨੂੰ ਵਿਆਹ ਕੇ ਤੋਰਨ ਤੇ ਉਸ ਨੂੰ ਇਦਾਂ ਦੀ ਸਿੱਖਿਆ ਦੇ ਕੇ ਤੋਰਿਆ ਜਾਏ। ਆਖੋ ਸਤਨਾਮ ਸ਼੍ਰੀ। ਪਾਓ ਉਹਦੀ ਝੋਲੀ 'ਚ ਜੇ ਪਾਉਣਾ ਸਤਿਗੁਰੂ ਦੀ ਪਾਵਨ ਬਾਣੀ ਦਾ ਜਾਪ, ਨਿਤਨੇਮ ਪਾਓ ਧੀ ਦੀ ਝੋਲੀ 'ਚ, ਪਾਵਨ ਬਾਣੀ ਪਾ ਕੇ ਤੋਰੋ ਝੋਲੀ 'ਚ। ਤੇ ਜਿਹੜੇ ਵਿਆਹ ਕੇ ਲੈ ਕੇ ਜਾਂਦੇ ਉਹਨਾਂ ਨੂੰ ਵੀ ਕਹਿਣਾ ਵੀ ਝੋਲੀ 'ਚ ਨੋਟ ਨਾ ਦੇਖਿਆ ਕਰੋ, ਝੋਲੀ 'ਚ ਬਾਣੀ ਦੇਖਿਆ ਕਰੋ ਕਿੰਨੀ ਕੁ ਪਾਈ ਹੈ ਕਿਸੇ ਨੇ। ਆਖੋ ਸਤਨਾਮ ਸ਼੍ਰੀ। ਮੌਕਾ ਵੀ ਭਾਈ ਹਜੇ ਵੀ ਸੰਭਲਣ ਦਾ ਵੇਲਾ ਸਾਡੇ ਕੋਲ, ਅਜੇ ਵੀ ਸੰਭਲ ਜਾਈਏ ਅਸੀਂ।